ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਬੱਦਲ ਚੜ੍ਹਦਾ ਜੀ ਰੋਜ਼ ਹੀ ਤੇ ਪਰ ਮੀਂਹ ਨਹੀਂ ਪੈਂਦਾ। ਇੱਕ ਮੀਂਹ ਪਿਆ ਸਾਡੇ ਵੱਡਾ ਬਸ ਕਿਆਰੇ ਭਰ। ਹੁਣ ਬੱਦਲ ਚੜ੍ਹਦਾ ਜ਼ਰੂਰ ਆ, ਆਉਂਦਾ ਆ, ਬਹੁਤ ਬੱਦਲ ਆਉਂਦਾ ਆ, ਪਰ ਮੀਂਹ ਨਹੀਂ ਪਿਆ। ਆਲੇ ਦੁਆਲੇ ਸਾਰੇ ਮੀਂਹ ਪੈ ਗਿਆ, ਇੱਕੋ ਹੀ ਮੀਂਹ ਸਾਡੇ ਪਿਆ ਜਿਉਂ ਬਰਸਾਤਾਂ ਸ਼ੁਰੂ ਹੋਈਆਂ। ਸਭ ਝੋਨੇ ਵਗੈਰਾ ਸੁੱਕਣ ਡਏ ਆ, ਇੱਦਾਂ ਕੱਖ ਹੋ ਗਏ ਵਿੱਚ। ਮੀਂਹ ਨਾ ਪੈਣ ਨਾਲ ਮੋਟਰਾਂ ਦਾ ਪਾਣੀ ਘਟ ਗਿਆ ਤੇ ਬੱਦਲ ਸਾਥ ਨਹੀਂ ਦਿੰਦਾ, ਇਹਨੇ ਉਸ ਦਿਨ ਪੈਣਾ ਮੀਂਹ। ਆਹ ਦੇਖੋ ਉੱਤੇ ਹੁਣ ਵੀ ਕਿੰਨਾ ਹੋਇਆ ਆ। ਇਹ ਉਦਣ ਮੀਂਹ ਪੈਣਾ ਆ ਜਿੱਦਣ ਜ਼ਰੂਰਤ ਨਾ ਹੋਈ। ਜੇ ਕਹੀਏ ਹੁਣ, ਹੁਣ ਨਹੀਂ। ਝੋਨਾ ਬਹੁਤ ਸੋਹਣਾ ਆ, ਪਾਣੀ ਲਾਇਆ, ਮੋਟਰ ਚਲਾਈ ਆ, ਤੇ ਪਰ ਮੀਂਹ ਨਹੀਂ ਹਲੇ ਪੈਂਦਾ। ਹਲਵਾ ਕੱਦੂ ਲਾਏ ਆ ਤੇ ਵੇਲ ਬੜੀ ਮੱਲੀ ਆ, ਪਰ ਫਲ ਜਿਹੜਾ ਨਾ ਆਉਂਦਾ ਆ ਤਾਂ ਐਦਾਂ ਛੋਟਾ ਜਿਹਾ ਹੋ ਕੇ ਸੁੱਕ ਜਾਂਦਾ। ਵੇਲ ਬਹੁਤ ਮੱਲੀ ਆ, ਉੱਤੇ ਵੀ ਚਾੜ੍ਹੀ ਆ ਮੇਰੇ, ਮੱਲੀ ਬਹੁਤ ਆ, ਫੁੱਲ ਵੀ ਬੜੇ ਆਉਂਦੇ ਆ, ਪਰ ਇਹਨੂੰ ਫਲ ਨਹੀਂ ਲੱਗਦਾ। ਨਿੱਕਾ ਜਿਹਾ ਫਲ ਸੁੱਟਦਾ, ਨਾਲ ਹੀ ਬਸ ਐਦਾਂ ਹੋ ਕੇ ਸੁੱਕ ਜਾਂਦਾ, ਜਿੱਦਾਂ ਇਹ ਆਹ ਫਲ ਆ, ਐਦਾਂ ਸੁੱਕੀ ਜਾਂਦਾ ਫੁੱਲ। ਆਹ ਦੇਖੋ ਐਦਾਂ ਇਹ ਆ, ਐਦਾਂ ਪਹਿਲਾਂ ਬਹੁਤ ਸੋਹਣਾ ਆ, ਮੁੜ ਕੇ ਬਸ ਥੋੜ੍ਹੇ ਦਿਨਾਂ ਬਾਅਦ ਸੁੱਕ ਜਾਂਦਾ। ਇਹਦਾ ਨਹੀਂ ਸਾਨੂੰ ਪਤਾ ਲੱਗਦਾ ਵੀ ਕਾਰਨ ਕੀ ਆ, ਕਾਹਤੋਂ ਨਹੀਂ ਇਹਨੂੰ ਫਲ ਲੱਗਦਾ। ਛੱਡੀ ਆ ਹਾਲ ਦੀ ਘੜੀ, ਪਰ ਫਲ ਨਹੀਂ ਲੱਗਦਾ ਇਹਨੂੰ। ਮੱਲੀ ਬਹੁਤ ਉੱਤੇ, ਪਰਲੇ ਬੰਨੇ ਨੂੰ ਵੀ ਗਈ ਆ ਛੰਦ, ਪਰ ਫਲ ਨਹੀਂ ਇਹਨੂੰ ਲੱਗਣ ਡਿਆ ਹਲੇ। ਇਹਦਾ ਕੋਈ ਹੱਲ ਹੋਵੇ ਤਾਂ ਪਤਾ ਲੱਗੇ ਤੇ ਫੇਰ ਇਹਦਾ ਕੋਈ ਹੱਲ ਕਰ ਦਈਏ, ਸਾਨੂੰ ਇਹਦੇ ਬਾਰੇ ਪਤਾ ਨੀ ਗਾ। ਬਤਾਊਂ ਲਾਏ ਆ ਤੇ ਫਲ ਬਤਾਊਆਂ ਨੂੰ ਵੀ ਨਹੀਂ ਲੱਗਦਾ ਕੋਈ। ਫੁੱਲ ਆਉਂਦੇ ਆ, ਕੀੜੇ ਪੈ ਜਾਂਦੇ ਆ। ਅਸੀਂ ਚਾਹੁੰਦੇ ਆ ਵੀ ਦਵਾ ਨਾ ਪਾਈਏ, ਦਵਾ ਤੋਂ ਬਿਨਾਂ ਸਬਜ਼ੀ ਖਾਈਏ, ਪਰ ਨਹੀਂ, ਫਲ ਨਹੀਂ ਆਉਂਦਾ। ਮਿਰਚਾਂ ਲੱਗੀਆਂ ਜ਼ਰੂਰ। ਇੱਧਰ ਆ ਬੇਲ ਆ ਤੋਰੀਆਂ ਦੀ, ਚੜ੍ਹੀ ਤੇ ਬਹੁਤ ਆ ਉੱਤੇ ਸਿਰੇ ਤੱਕ, ਪਰ ਅੱਜ ਤੱਕ ਤੋੜ ਕੇ ਵੀ ਨਹੀਂ ਅਸੀਂ ਦੇਖੀ। ਇਹਨੂੰ ਵੀ ਫਲ ਨਹੀਂ ਆਉਂਦਾ ਕੋਈ ਵੀ। ਕੱਲ੍ਹ ਦੀ ਮਾਰੀ ਸਪਰੇਅ ਜਿਹੜੀ ਗ੍ਰਾਮੋਸਨ ਮਾਰੀ ਆ, ਉਹਨੇ ਘਾਹ ਤਾਂ ਦਿੱਤਾ ਵਿੱਚੋਂ ਸੁਕਾ, ਵਧੀਆ ਸੁੱਕ ਗਿਆ ਘਾਹ। ਹੁਣ 2-3 ਦਿਨ ਤੋਂ ਬਾਅਦ ਮਾਰਾਂਗੇ ਇਹਦੇ ਤੇ ਰਾਉਂਡ ਅਪ। ਭਈਏ ਨੇ ਮਾਰੀ ਸੀ ਇੱਥੇ ਕੁ ਸਪਰੇਅ, ਬੂਟੇ ਬਚਾਏ ਤੇ ਸੀਗੇ, ਬਚ ਗਏ, ਬਚ ਗਏ ਬੂਟੇ। ਆਹ ਵੀ ਬਚ ਗਿਆ। ਉਸ ਬੂਟੇ ਤੇ ਥੋੜ੍ਹੀ ਜਿਹੀ ਦਵਾ ਪਾ ਤੀ ਉਹਨੇ, ਇਹ ਬੂਟੇ ਤੇ।
ਉਦਾਂ ਤਾਂ ਗ੍ਰਾਮੋਸਨੀ ਆ ਮਾਰੀ, ਹੋ ਜਾਊਗਾ ਸਹੀ ਇਹ। ਇੱਧਰ ਮਾਰੀ ਆ ਰਾਉਂਡ ਅਪ। ਹੋ ਗਈ ਸਫਾਈ ਇੱਧਰ ਵੀ। ਕਰ ਦਿੱਤੀ ਚੜੀ ਵੀ ਸਾਫ਼ ਅੱਜ। ਪਾਣੀ ਆਉਂਦਾ ਤਾਂ ਹੁਣ ਟੂਟੀ ਛੱਡਦੇ ਆਂ। ਲੱਗ ਪਈ ਅੱਜ ਕਮਾਦ ਦੀ ਬਣਾਈ ਵੀ ਹੁਣ। ਆਹ ਕੀਤੀ ਬਣਾਈ। ਆਪਣਾ ਤਾਂ ਝੋਨਾ ਹੀ ਆ, ਕਮਾਦ ਇਹ ਮੁਖਤਿਆਰ ਦਾ ਆ। ਜਿੱਥੇ ਤੱਕ ਵੀ ਨਿਗਾਹ ਜਾਂਦੀ ਕਮਾਦ ਹੀ ਕਮਾਦ ਆ। ਝੋਨੇ 'ਚ ਵਿਰਲੇ ਵਿਰਲੇ ਘਾਹ ਦੇ ਬੂਟੇ ਆ, ਇਹ ਕਢਾਉਣੇ ਨਹੀਂਗੇ, ਪਰ ਇਹ ਨਜ਼ਰ ਵੱਟੂ ਰੱਖੇ ਆ ਇੱਕ ਕਿਸਮ ਦੇ। ਉਹ ਮਸਜਿਦ ਆ ਸਾਡੇ ਪਿੰਡ ਦੀ। ਇਹ ਪੁਰਾਣੇ ਮੁਸਲਮਾਨਾਂ ਦੇ ਟਾਈਮ ਦੀ ਆ। ਪਹਿਲਾਂ ਜਦੋਂ Punjab 'ਚ ਆਪਣੇ ਇੱਥੇ ਮੁਸਲਮਾਨ ਹੁੰਦੇ ਸੀ, ਉਦੋਂ ਇਹ ਸਾਡਾ ਪਿੰਡ ਮੁਸਲਮਾਨਾਂ ਦਾ ਸੀ ਨਾ। ਇਹ ਮਸਜਿਦ ਨਹੀਂ ਢਾਈ, ਉਦਾਂ ਹੀ ਰੱਖੀ ਆ। ਹੁਣ ਤਾਂ ਸਾਡੇ ਇੱਥੇ ਮੁਸਲਮਾਨ ਜਿਹੜੇ ਰਹਿੰਦੇ ਆ, ਗੁੱਜਰ ਭਾਈਚਾਰਾ, ਉਹ ਵਰਤਦਾ ਤੇ ਨਮਾਜ਼ ਪੜ੍ਹਦੇ ਆ। ਉਹ ਗੁੱਜਰਾਂ ਦੇ ਡੇਰੇ ਆ ਸਾਰੇ, ਉਹ ਆ ਕੇ ਨਮਾਜ਼ ਵਗੈਰਾ ਪੜ੍ਹਦੇ ਇੱਥੇ। ਮੌਸਮ ਬੱਦਲ ਇੱਦਾਂ ਆ, ਆਉਂਦੇ ਆ, ਚੱਲ ਜਾਂਦੇ ਆ, ਪਰ ਮੀਂਹ ਨਹੀਂ ਹਲੇ ਤੱਕ ਪੈਂਦਾ। ਦੇਖੋ ਕਿੱਦਣ ਪੈਂਦਾ, ਜਿੱਦਣ ਪੈਣ ਲੱਗਾ ਉਦਣ ਪੈਣਾ ਵੀ ਇਹਨੇ ਬੇਤਰਤੀਬਾ ਆ। ਇੱਕ ਹਲਵਾ ਕੱਦੂ ਲੱਗਾ ਆ, ਆਹ ਦੇਖੋ, ਵੇਲ ਬਥੇਰੀ ਮੱਲੀ ਆ, ਪਰ ਹੁਣ ਆਸ ਹੋ ਗਈ ਵੀ ਲੱਗਣਗੇ ਹਲਵਾ ਕੱਦੂ। ਇੱਕ ਲੱਗਾ ਆ ਹਲਵਾ ਕੱਦੂ।
ਗੁੜ ਵਾਲਾ ਬੇਲਣਾ ਲਾਇਆ, ਅੱਜ ਇਹਦਾ ਇੰਜਣ ਵੀ ਦੇਖਣਾ ਸਟਾਰਟ ਕਰਕੇ। ਬੜੇ ਮਹੀਨੇ ਹੋ ਗਏ ਆ, ਆਹ ਬੇਲਣੇ ਤੇ ਸਬਜ਼ੀ ਸੁਬਜ਼ੀ ਚੜ੍ਹੀ ਆ, ਪਰ ਦੇਖਦੇ ਆ ਸਟਾਰਟ ਕਰਕੇ ਹੁੰਦਾ ਕਿ ਨਹੀਂ ਹੁੰਦਾ। ਇਹ ਵੀ ਦੇਖਦਾ ਅੱਜ ਕਰਕੇ ਸਟਾਰਟ। ਲਓ ਜੀ, ਦੇਖਦੇ ਆਂ ਅੱਜ ਇੰਜਣ ਸਟਾਰਟ ਕਰਕੇ। ਇਹ ਕੀਤੇ ਨੂੰ ਹੋ ਗਏ ਆ, ਅਪ੍ਰੈਲ ਦਾ ਕੀਤਾ ਸਟਾਰਟ, ਦੇਖਦੇ ਆਂ ਅੱਜ ਹੁੰਦਾ ਕਿ ਨਹੀਂ। ਲਓ ਜੀ, ਪਹਿਲੇ ਹੈਂਡ ਹੋ ਗਿਆ ਸਟਾਰਟ। ਪਾਣੀ ਵੀ ਚੱਕ ਲਿਆ ਪੈਂਦੀ ਸੱਤੇ ਹੀ। ਆਹ ਪਾਣੀ ਵੀ ਚੱਕ ਲਿਆ। ਮੈਨੂੰ ਤਾਂ ਸੀਗਾ ਪਾਣੀ ਨਹੀਂ ਚੱਕਣਾ, 2-3 ਮਹੀਨੇ ਹੋ ਗਏ ਚਲਾਇਆ ਨਹੀਂ ਤੇ ਪਾਣੀ ਪਤਾ ਨਹੀਂ ਚੱਕਣਾ ਕਿ ਨਹੀਂ। ਇੰਜਣ ਵੀ ਸਟਾਰਟ ਹੋ ਗਿਆ, ਪਰ ਪਾਣੀ ਵੀ ਚੱਕ ਲਿਆ। ਕਰਤਾ ਬੰਦ ਇੰਜਣ। ਮਹਿਫਲ ਲੱਗ ਪਈ ਆ ਇਕੱਠੀ ਹੌਲੀ ਹੌਲੀ ਹੋਣ। ਹੌਲੀ ਹੌਲੀ ਸਾਰੇ ਹੀ ਆ ਜਾਣੇ ਇੱਥੇ। ਆਹ ਬੰਦਾ ਸਾਡਾ ਸਪੈਸ਼ਲ ਦੇਖਣ ਆਇਆ ਵੀ ਕੱਲ੍ਹ ਕੀ ਕੀਤਾ ਸੀ ਅਸੀਂ ਇੱਥੇ ਸਿਵਿਆਂ 'ਚ। ਹੁਣ ਜਿੱਥੇ ਮਰਜ਼ੀ ਤੂੰ ਬਿਠਾ ਲਿਆ ਕਰੀਂ, ਕਿੱਥੇ ਕਦੀ ਗੱਲ ਹੈ।
ਇਹ ਵੀ ਸਮਾਂ ਹੁੰਦਾ ਸੀ ਇੱਕ।
ਮੈਂ ਤੈਨੂੰ ਇੱਕ ਗੱਲ ਦੱਸਦਾ।
ਕਹਿੰਦਾ ਬਰਥਡੇ ਤੇ ਕੀ ਗਿਫਟ ਕਰਾਂ? ਕਹਿੰਦਾ ਇੱਕ ਪੇਟੀ ਦੇ ਦੇ ਦਾਰੂ ਦੀ।
ਤੇ ਫਿਰ ਬਰਥਡੇ ਅੱਜ ਵੀ ਉਹ।
ਕਿਸੇ ਦਾ ਆਵੇ ਫਿਰ ਬਹੁਤ ਭੜਕਦਾ ਆ। ਅੱਜ ਖੁਸ਼ ਹੋਇਆ।
ਉਹ ਆ ਦੱਸਦੇ ਮੀਕਾ, ਕਹਿੰਦਾ ਜਦੋਂ ਕਿਸੇ ਦਾ ਹੋਵੇ ਉਦੋਂ ਬਹੁਤ ਭੜਕਦਾ ਆ।
ਬਰਥਡੇ?
ਐਂ ਭੈਣ ਚੋ ਸਟੇਟਸ ਪਾ ਪਾ ਸਲਾਈ ਹੋ ਗਿਆ ਮੈਂ ਮੰਨਾ। ਸੁੱਤੇ ਉੱਠਦੇ ਨਾ ਪਹਿਲਾਂ ਇਹਦਾ ਸਟੇਟਸ ਪਾਇਆ। ਮੈਂ ਕਿਹਾ ਮੁੰਡੇ ਸਾਡੇ ਜਾਣ, ਨਾਲ ਹੀ ਮੰਨਾ ਕਹਿੰਦਾ ਮੈਨੂੰ ਸੈਂਡ ਕਰ ਵੀਡੀਓ ਇਹ।
18.5 ਦਾ ਹੋ ਗਿਆ।
ਬਸ ਚਾਰ ਹੀ ਲੱਗੇ ਨਾਲ।
ਅਗਮ ਤਾਂ ਫਿਰ ਥੋੜਾ ਛੋਟਾ ਹੈ, ਵੱਡਾ।
ਅਗਮ ਉਹ ਤੋਂ ਬਹੁਤ ਵੱਡਾ ਹੋ ਗਿਆ, ਉੱਚਾ ਹੋ ਗਿਆ ਉਹਦੇ।
ਵੇ ਆਹ ਹੀ ਦੀ ਆਪੇ ਨਹੀਂ ਕਿਹਾ ਟੱਬਰ ਜੇ।
ਜੋ ਉਦਾਂ ਹੀ ਗਿਆ ਬਈ।
ਉਹ ਆਪਾਂ ਇੱਥੇ ਸਦੀ ਆ ਯਾਰ, ਨਾਲੇ ਤਾਂ ਸ਼ਮਸ਼ਾਨ ਘਾਟ ਦੇ ਤੇ ਬਹਿ ਲਈਦਾ ਘੜੀ।
ਆਪਣੇ ਟੱਬਰ 'ਚ ਆਹੀ ਹੈਗਾ ਜਿੰਨੇ ਸੇ।
ਤੇ ਨਾਲੇ ਸਾਫ਼ ਸਫਾਈ ਹੋ ਜਾਂਦੀ, ਨਾਲੇ ਉੱਧਰ ਆਪਾਂ ਜਾ ਕੇ ਵੀ ਕਰਨਾ, ਇੱਥੇ ਉੱਚਾ ਹਵਾ ਆਉਂਦੀ ਆ, ਤਾਂ ਇੱਥੇ ਆ ਕੇ ਬਹਿ ਬੂ ਲਈਦਾ।
ਹਾਂ, ਇੱਥੇ ਵਧੀਆ ਆਪਣਾ ਪਿੰਡ ਆ।
ਨਾ ਇੱਥੇ ਯਾਰ ਕਿਸੇ ਦਾ ਲਾਗੇ ਘਰ, ਨਾ ਹਿੜਕ ਨਾ ਝਿੜਕ ਕਿਸੇ ਦੀ।
ਕਹਿੰਦਾ ਕਿੱਧਰ ਫਿਰਦੇ ਅੱਜ ਲੰਬੜੋ?
ਬੱਲੇ ਬੱਲੇ।
ਹੈਂ? ਸਾਨੂੰ ਮੇਰਾ ਉਹ।
ਅੰਕਲ ਨਹੀਂ ਕਹਿੰਦਾ ਸੀ ਲੱਖੇ ਦਾ।
ਅੱਛਾ ਉਹ।
ਆਹੋ, ਆਹੋ, ਆਹੋ।
ਚਲੋ ਠੀਕ ਹੈ ਜੀ, ਚੱਲੀਏ ਹੁਣ ਘਰ ਨੂੰ। ਤੇ ਵੀਡੀਓ ਵੀ ਹੁਣ ਹਨੇਰਾ ਹੋ ਗਿਆ, ਹੋਰ ਨਹੀਂ ਬਣਨੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।